ਦੋਸਤੋ, ਸਮੁੱਚੇ ਸਿੱਖ ਪੰਥ ਵੱਲੋਂ ਅੱਜ ਮਹਾਨ ਸੰਤ ਸਿਪਾਹੀ ਇੱਕ ਬਹਾਦਰ ਜਰਨੈਲ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਕੌਣ ਸਨ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ? ਕੀ ਹੈ ਉਹਨਾਂ ਦਾ ਇਤਿਹਾਸ? ਕਿਉਂ ਅੱਜ ਦੇ ਦਿਨ ਝੱਖੜ ਤੂਫਾਨ ਪੰਜਾਬ ਦੇ ਵਿੱਚ ਆਉਂਦਾ ਹੈ ਤੇ ਇਸ ਦਾ ਬਾਬਾ ਬੀਰ ਸਿੰਘ ਜੀ ਦੇ ਨਾਲ ਕੀ ਸਬੰਧ ਹੈ? ਨਾਲ ਹੀ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਗੁਰੂ ਮਾਰੀ ਫੌਜ ਬਾਰੇ। ਗੁਰੂ ਮਾਰੀ ਫੌਜ ਕਿਹੜੀ ਸੀ? ਕਿਉਂ ਅੱਜ ਦੇ ਦਿਨ ਸਿੱਖ ਫੌਜਾਂ ਆਪਸ ਦੇ ਵਿੱਚ ਲੜਦੀਆਂ ਇੱਕ ਦੂਜੇ ਦੇ ਖੂਨ ਦੀਆਂ ਪਿਆਸੀਆਂ ਹੋ ਗਈਆਂ ਸਨ? ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਮਹਾਨ ਸੰਤ ਸਿਪਾਹੀ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲਿਆਂ ਦਾ ਜਨਮ ਸਤਾਰਾਂ ਸੌ ਅਠਾਹਠ ਈਸਵੀ ਦੇ ਵਿੱਚ ਪਿਤਾ ਸਰਦਾਰ ਸੇਵਾ ਸਿੰਘ ਦੇ ਘਰ ਮਾਤਾ ਧਰਮ ਕੌਰ ਜੀ ਦੀ ਕੁੱਖੋਂ ਪਿੰਡ ਗੱਗੋ ਬੂਹਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੋਇਆ ਸੀ। ਇਸ ਅਸਥਾਨ ਉੱਤੇ ਬਾਬਾ ਜੀ ਦਾ ਅੱਜ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ। ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲਿਆਂ ਦੇ ਪਿਤਾ ਜੀ ਸਰਦਾਰ ਸੇਵਾ ਸਿੰਘ ਜੀ ਸਰਦਾਰ ਨਿਹਾਲ ਸਿੰਘ ਅਟਾਰੀ ਵਾਲਿਆਂ ਦੀ ਸਿੱਖ ਫੌਜ ਵਿੱਚ ਭਰਤੀ ਹੋਏ ਸਨ, ਪਰ ਉਹ ਮੁਲਤਾਨ ਦੀ ਜੰਗ ਵਿੱਚ ਲੜਦੇ ਲੜਦੇ ਸ਼ਹੀਦੀ ਪ੍ਰਾਪਤ ਕਰ ਗਏ। ਆਪਣੇ ਪਿਤਾ ਦੀ ਸ਼ਹੀਦੀ ਤੋਂ ਬਾਅਦ ਬਾਬਾ ਬੀਰ ਸਿੰਘ ਜੀ ਵੀ ਸਿੱਖ ਫੌਜ ਵਿੱਚ ਭਰਤੀ ਹੋ ਕੇ ਮੁਲਤਾਨ, ਪਿਸ਼ਾਵਰ ਵਰਗੀਆਂ ਵੱਡੀਆਂ ਜੰਗਾਂ ਵਿੱਚ ਹਿੱਸਾ ਲੈਂਦੇ ਰਹੇ ਸਨ। ਪਰ ਕੁਝ ਕੁ ਸਮਾਂ ਹੀ ਫੌਜ ਦੀ ਨੌਕਰੀ ਕਰਨ ਤੋਂ ਬਾਅਦ ਬਾਬਾ ਬੀਰ ਸਿੰਘ ਜੀ ਵੱਲੋਂ ਫੌਜ ਦੀ ਨੌਕਰੀ ਤੋਂ ਅਸਤੀਫਾ ਦੇ ਕੇ ਧਰਮ ਪ੍ਰਚਾਰ ਦਾ ਕੰਮ ਆਰੰਭ ਕਰ ਦਿੱਤਾ ਜਾਂਦਾ ਹੈ। ਹੁਣ ਉਹ ਹਰ ਵਕਤ ਗੁਰੂ ਕੀ ਭਗਤੀ ਦੇ ਵਿੱਚ ਹੀ ਲੀਨ ਰਹਿੰਦੇ ਸਨ। ਕਿਹਾ ਜਾਂਦਾ ਹੈ ਕਿ ਇੱਕ ਵਾਰ ਬਾਬਾ ਬੀਰ ਸਿੰਘ ਜੀ ਨੂੰ ਕੁਝ ਸੰਗਤ ਮਿਲਣ ਵਾਸਤੇ ਆਉਂਦੀ ਹੈ ਤਾਂ ਉਸ ਵਕਤ ਬਹੁਤ ਜ਼ਿਆਦਾ ਝੱਖੜ ਤੂਫਾਨ ਅਤੇ ਮੀਂਹ ਪੈ ਰਿਹਾ ਸੀ। ਪ੍ਰਸ਼ਾਦਾ ਪਾਣੀ ਪਕਾਉਣ ਵਾਸਤੇ ਬਾਲਣ ਵੀ ਖਤਮ ਹੋ ਗਿਆ, ਪਰ ਬਾਬਾ ਬੀਰ ਸਿੰਘ ਜੀ ਦਾ ਗੁਰੂ ਕੀ ਸੰਗਤ ਪ੍ਰਤੀ ਪਿਆਰ ਦੇਖੋ, ਉਹਨਾਂ ਨੇ ਆਪਣੇ ਘਰ ਦੀ ਛੱਤ ਦੇ ਬਾਲੇ ਲਾਹ ਕੇ ਬਾਲ ਦਿੱਤੇ ਸਨ ਗੁਰੂ ਕਾ ਪ੍ਰਸ਼ਾਦਾ, ਗੁਰੂ ਕਾ ਲੰਗਰ ਤਿਆਰ ਕਰਨ ਵਾਸਤੇ। ਕਿਹਾ ਜਾਂਦਾ ਹੈ ਕਿ ਇਸ ਤੋਂ ਬਾਅਦ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲਿਆਂ ਦੀ ਮਾਤਾ ਜੀ ਉਹਨਾਂ ਨਾਲ ਕਾਫੀ ਨਾਰਾਜ਼ ਹੋਏ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਲਈ ਘਰ ਦੇ ਦਰਵਾਜ਼ੇ ਖੁੱਲ੍ਹੇ ਹਨ, ਹੁਣ ਤੁਸੀਂ ਇੱਥੋਂ ਚਲੇ ਜਾਓ। ਬਾਬਾ ਬੀਰ ਸਿੰਘ ਜੀ ਇਸ ਤੋਂ ਬਾਅਦ ਬਾਬਾ ਭਾਗ ਸਿੰਘ ਜੀ ਰਾਵਲਪਿੰਡੀ ਅਤੇ ਬਾਬਾ ਸਾਹਿਬ ਸਿੰਘ ਜੀ ਬੇਤੀ ਪਾਸ ਚਲੇ ਗਏ, ਜਿੱਥੇ ਉਹ ਕਾਫੀ ਸਮਾਂ ਊਨੇ ਦੇ ਵਿੱਚ ਰਹੇ। ਉਸ ਤੋਂ ਬਾਅਦ ਉਹ ਵਾਪਸ ਪੰਜਾਬ ਆਏ ਤੇ ਪਿੰਡ ਨੌਰੰਗਾਬਾਦ ਵਿੱਚ ਉਹਨਾਂ ਨੇ ਆਪਣਾ ਇੱਕ ਡੇਰਾ ਬਣਾਇਆ, ਜਿੱਥੇ ਅੱਜ ਤਰਨਤਾਰਨ ਤੋਂ ਗੋਇੰਦਵਾਲ ਸਾਹਿਬ ਨੂੰ ਜਾਣ ਵਾਲੀ ਸੜਕ ਉੱਤੇ ਬਹੁਤ ਵੱਡਾ ਅਤੇ ਸੁੰਦਰ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ।
ਦੱਸਿਆ ਜਾਂਦਾ ਹੈ ਕਿ ਉਸ ਵਕਤ ਜਿਸ ਵਕਤ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲੇ ਪਿੰਡ ਨੌਰੰਗਾਬਾਦ ਵਿੱਚ ਰਹਿਣ ਆਏ ਸਨ, ਤਾਂ ਉਸ ਵਕਤ ਖਾਲਸਾ ਰਾਜ ਚੱਲ ਰਿਹਾ ਸੀ। ਮਹਾਰਾਜਾ ਰਣਜੀਤ ਸਿੰਘ ਬਾਬਾ ਬੀਰ ਸਿੰਘ ਜੀ ਦਾ ਬਹੁਤ ਮਾਣ ਸਤਿਕਾਰ ਕਰਦੇ ਸਨ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਬਾਬਾ ਬੀਰ ਸਿੰਘ ਜੀ ਦੇ ਦਰਸ਼ਨ ਕਰਨ ਆਏ ਤੇ ਉਹਨਾਂ ਨੇ ਲੰਗਰ ਵਾਸਤੇ ਜਗੀਰ ਭੇਟ ਕਰਨ ਲਈ ਚਾਹੀ, ਪਰ ਅੱਗੋਂ ਬਾਬਾ ਬੀਰ ਸਿੰਘ ਜੀ ਨੇ ਕੋਰੀ ਨਾਂਹ ਕਰ ਦਿੱਤੀ। ਪਰ ਬਹੁਤ ਜ਼ਿਆਦਾ ਕਹਿਣ ਤੇ ਫਿਰ ਅਖੀਰ ਮਹਾਰਾਜਾ ਰਣਜੀਤ ਸਿੰਘ ਵੱਲੋਂ ਨੌਰੰਗਾਬਾਦ ਦੇ ਇਲਾਕੇ ਦਾ ਸਾਰਾ ਟੈਕਸ ਮਾਫ ਕਰ ਦਿੱਤਾ ਗਿਆ ਸੀ। ਹੁਣ ਗੱਲ ਕਰਦੇ ਹਾਂ ਬਾਬਾ ਬੀਰ ਸਿੰਘ ਜੀ ਦੇ ਸੰਤ ਤੋਂ ਸਿਪਾਹੀ ਬਣਨ ਦੇ ਇਤਿਹਾਸ ਬਾਰੇ। ਇਹ ਸਿੱਖ ਪੰਥ ਦਾ ਇੱਕ ਬੜਾ ਹੀ ਅਨੋਖਾ ਇਤਿਹਾਸ ਹੈ। ਜਿਸ ਵਕਤ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰ ਜਾਂਦੇ ਹਨ ਤੇ ਉਹਨਾਂ ਤੋਂ ਬਾਅਦ ਅਕਾਲੀ ਫੂਲਾ ਸਿੰਘ, ਬਾਬਾ ਖੜਕ ਸਿੰਘ ਵਰਗੇ ਵੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ। ਧਿਆਨ ਸਿੰਘ ਡੋਗਰਾ ਗੱਦਾਰ ਵੀ ਮਾਰਿਆ ਗਿਆ, ਤਾਂ ਉਸ ਤੋਂ ਬਾਅਦ ਫਿਰ ਧਿਆਨ ਸਿੰਘ ਡੋਗਰੇ ਦਾ ਪੁੱਤਰ ਹੀਰਾ ਸਿੰਘ ਡੋਗਰਾ ਸਿੱਖ ਰਾਜ ਦਾ ਵਜ਼ੀਰ ਬਣਦਾ ਹੈ। ਆਪਣੇ ਪਿਓ ਧਿਆਨ ਸਿੰਘ ਡੋਗਰੇ ਵਾਂਗੂ ਹੀਰਾ ਸਿੰਘ ਡੋਗਰੇ ਵੱਲੋਂ ਵੀ ਸਿੱਖ ਪੰਥ ਦੇ ਨਾਲ ਬਹੁਤ ਧਰੋਹ ਕਮਾਇਆ ਜਾਂਦਾ। ਸਿੱਖ ਰਾਜ ਹੜੱਪਣ ਵਾਸਤੇ ਅਤੇ ਆਪਣੀ ਮਨਮਰਜ਼ੀ ਕਰਨ ਵਾਸਤੇ ਹੀਰਾ ਸਿੰਘ ਡੋਗਰੇ ਵੱਲੋਂ ਬਹੁਤ ਸਾਰੇ ਸਿੱਖ ਰਾਜ ਦੇ ਵੱਡੇ ਜਰਨੈਲਾਂ ਨੂੰ ਬਾਗੀ ਕਰਾਰ ਦੇ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਸਰਦਾਰ ਅਤਰ ਸਿੰਘ ਸੰਧਾਵਾਲੀਆ ਵੀ ਹੀਰਾ ਸਿੰਘ ਡੋਗਰਾ ਤੋਂ ਤੰਗ ਆ ਕੇ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲਿਆਂ ਕੋਲ ਸ਼ਰਨ ਲੈਂਦੇ ਹਨ। ਉਸ ਵਕਤ ਲਾਹੌਰ ਦਰਬਾਰ ਵਿੱਚ ਬਹੁਤ ਵੱਡੀ ਉਥਲ-ਪੁਥਲ ਮੱਚੀ ਪਈ ਸੀ। ਮਹਾਰਾਜਾ ਰਣਜੀਤ ਸਿੰਘ ਦੇ ਦੋ ਵੱਡੇ ਸੁਪੁੱਤਰ ਕੰਵਰ ਪਸ਼ੌਰਾ ਸਿੰਘ ਅਤੇ ਕੰਵਰ ਕਸ਼ਮੀਰਾ ਸਿੰਘ ਵੀ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲਿਆਂ ਕੋਲ ਆ ਕੇ ਸ਼ਰਨ ਲੈਂਦੇ ਹਨ। ਇਹਨਾਂ ਤੋਂ ਇਲਾਵਾ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਦੇ ਸੁਪੁੱਤਰ ਬਾਬਾ ਜਵਾਹਰ ਸਿੰਘ ਵੱਲੋਂ ਵੀ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲਿਆਂ ਪਾਸ ਸ਼ਰਨ ਲਈ ਜਾਂਦੀ ਹੈ। ਇਹਨਾਂ ਸਾਰੇ ਸਿੱਖ ਪੰਥ ਦੇ ਵੱਡੇ ਜਰਨੈਲਾਂ ਦੇ ਨਾਲ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਛੱਡ ਕੇ ਸਤਲੁਜ ਦਰਿਆ ਦੇ ਕੰਢੇ ਪਿੰਡ ਮੁੱਠਿਆਂ ਵਾਲੀ ਦੇ ਕੋਲ ਆਪਣਾ ਨਵਾਂ ਡੇਰਾ ਬਣਾਉਂਦੇ ਹਨ। ਉਧਰ ਲਾਹੌਰ ਦਰਬਾਰ ਦੇ ਵਿੱਚ ਬੈਠਾ ਗੱਦਾਰ ਹੀਰਾ ਸਿੰਘ ਡੋਗਰਾ ਸਿੱਖ ਫੌਜ ਨੂੰ ਚੁੱਕਣਾ ਦਿੰਦਾ ਹੈ ਕਿ ਸਰਦਾਰ ਅਤਰ ਸਿੰਘ ਸੰਧਾਵਾਲੀਆ ਤਾਂ ਹੁਣ ਅੰਗਰੇਜ਼ਾਂ ਦੇ ਨਾਲ ਮਿਲ ਚੁੱਕਾ ਹੈ ਅਤੇ ਬਾਬਾ ਬੀਰ ਸਿੰਘ ਨੌਰੰਗਾਬਾਦ ਵਾਲਿਆਂ ਨੇ ਵੀ ਅੰਗਰੇਜ਼ਾਂ ਦੇ ਨਾਲ ਰਲ ਕੇ ਲਾਹੌਰ ਦਰਬਾਰ ਉੱਪਰ ਕਬਜ਼ਾ ਕਰਨ ਦੀ ਸਾਜ਼ਿਸ਼ ਘੜੀ ਹੈ। ਹੀਰਾ ਸਿੰਘ ਡੋਗਰੇ ਦੀਆਂ ਇਹ ਗੱਲਾਂ ਸੁਣ ਕੇ ਸਿੱਖ ਫੌਜ ਭੜਕ ਉੱਠਦੀ ਹੈ ਤੇ ਉਹ ਬਾਬਾ ਬੀਰ ਸਿੰਘ ਜੀ ਅਤੇ ਸਰਦਾਰ ਅਤਰ ਸਿੰਘ ਸੰਧਾਵਾਲੀਆ ਦੇ ਖਿਲਾਫ ਹੋ ਜਾਂਦੀ ਹੈ। ਅਖੀਰ ਫਿਰ ਲਾਹੌਰ ਦੀ ਸਿੱਖ ਫੌਜ ਵੱਲੋਂ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ ਅਤੇ ਹੋਰ ਸਰਦਾਰ ਅਤਰ ਸਿੰਘ ਸੰਧਾਵਾਲੀਆ ਤੇ ਦੂਜੇ ਸਿੱਖ ਜਰਨੈਲਾਂ ਉੱਤੇ ਹਮਲਾ ਕਰਨ ਦਾ ਫੈਸਲਾ ਕਰਦੀ ਹੈ। ਸਿੱਖ ਫੌਜ ਸਿੱਖ ਫੌਜ ਦੀ ਹੀ ਖੂਨ ਦੀ ਪਿਆਸੀ ਹੋ ਜਾਂਦੀ ਹੈ। ਇੱਧਰ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਨੂੰ ਡੋਗਰੇ ਗੱਦਾਰ ਹੀਰਾ ਸਿੰਘ ਦੀ ਕੀਤੀ ਗੱਦਾਰੀ ਦੀ ਪਹਿਲਾਂ ਹੀ ਭਿਣਕ ਲੱਗ ਚੁੱਕੀ ਹੁੰਦੀ ਹੈ ਤੇ ਉਹ ਇੱਥੇ ਸਤਲੁਜ ਦਰਿਆ ਦੇ ਕੰਢੇ ਬੈਠ ਕੇ ਹੀ ਆਪਣੇ ਹੀ ਭਰਾ, ਜੋ ਕਿ ਹੁਣ ਆਪਣੇ ਦੁਸ਼ਮਣ ਬਣੇ ਹੋਏ ਹੁੰਦੇ ਹਨ, ਭਾਵ ਕਿ ਲਾਹੌਰ ਦੀ ਸਿੱਖ ਫੌਜ ਦੇ ਹਮਲੇ ਦਾ ਇੰਤਜ਼ਾਰ ਕਰਦੇ ਹਨ। ਸਿੱਖ ਫੌਜ ਵੱਲੋਂ ਬਾਬਾ ਵੀਰ ਸਿੰਘ ਜੀ ਅਤੇ ਸਰਦਾਰ ਅਤਰ ਸਿੰਘ ਸੰਧਾਵਾਲੀਆ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਫੌਜ ਵੱਲੋਂ ਬਾਬਾ ਵੀਰ ਸਿੰਘ ਜੀ ਨੂੰ ਸੁਨੇਹਾ ਭੇਜਿਆ ਜਾਂਦਾ ਹੈ ਕਿ ਸਰਦਾਰ ਅਤਰ ਸਿੰਘ ਸੰਧਾਵਾਲੀਆ ਨੂੰ ਸਾਡੇ ਹਵਾਲੇ ਕਰ ਦਿਓ, ਪਰ ਬਾਬਾ ਵੀਰ ਸਿੰਘ ਜੀ ਅੱਗੋਂ ਜਵਾਬ ਦਿੰਦੇ ਹੋਏ ਕਹਿੰਦੇ ਹਨ ਕਿ ਸਰਦਾਰ ਅਤਰ ਸਿੰਘ ਸੰਧਾਵਾਲੀਆ ਗੁਰੂ ਕੀ ਸ਼ਰਨ ਵਿੱਚ ਆਏ ਹਨ ਤੇ ਅਸੀਂ ਇਸ ਦਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਾ। ਜਿਸ ਵੇਲੇ ਸਿੱਖ ਫੌਜ ਵੱਲੋਂ ਬਾਬਾ ਵੀਰ ਸਿੰਘ ਜੀ ਉੱਪਰ ਚੜ੍ਹਾਈ ਕੀਤੀ ਜਾਂਦੀ ਹੈ ਤਾਂ ਅੱਗੋਂ ਬਾਬਾ ਵੀਰ ਸਿੰਘ ਜੀ ਸਾਰੇ ਸਿੱਖ ਜਰਨੈਲਾਂ ਅਤੇ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਦੇ ਹਨ ਕਿ ਅੱਜ ਸਾਡੇ ਭਰਾ ਹੀ ਸਾਨੂੰ ਮਾਰਨ ਵਾਸਤੇ ਆ ਰਹੇ ਹਨ, ਇਸ ਲਈ ਤੁਸੀਂ ਦੇਗਾਂ ਚੁੱਲ੍ਹਿਆਂ ਤੇ ਚਾੜ੍ਹ ਦਿਓ ਅਤੇ ਪ੍ਰਸ਼ਾਦੇ ਪਕਾਓ, ਕਿਉਂਕਿ ਉਹ ਕਈ ਦਿਨਾਂ ਤੋਂ ਤੁਰੇ ਹਨ ਤੇ ਉਹ ਭੁੱਖੇ ਪਿਆਸੇ ਹੋਣਗੇ। ਅਸੀਂ ਉਹਨਾਂ ਦਾ ਸਵਾਗਤ ਪ੍ਰਸ਼ਾਦਾ ਵਰਤਾ ਕੇ ਉਹਨਾਂ ਨੂੰ ਲੰਗਰ ਛਕਾ ਕੇ ਕਰਾਂਗੇ। ਬਾਬਾ ਵੀਰ ਸਿੰਘ ਜੀ ਕਹਿਣ ਲੱਗੇ ਕਿ ਅੱਜ ਸਿੱਖ ਫੌਜ ਚੁੱਕਣਾ ਦੇ ਵਿੱਚ ਆ ਕੇ ਆਪਣੇ ਹੀ ਸਿੱਖ ਭਰਾਵਾਂ ਉੱਤੇ ਹਮਲਾ ਕਰ ਰਹੀ ਹੈ। ਅਸੀਂ ਹੁਣ ਸ਼ਾਂਤਮਈ ਸ਼ਹੀਦੀ ਦੇਵਾਂਗੇ, ਨਾ ਕਿ ਵਾਪਸ ਇਹਨਾਂ ਤੇ ਹਮਲਾ ਕਰਾਂਗੇ। ਬਾਬਾ ਵੀਰ ਸਿੰਘ ਜੀ ਵੱਲੋਂ ਆਪਣੀ ਸਾਰੀ ਫੌਜ ਅਤੇ ਸਾਰੀ ਸਾਧ ਸੰਗਤ ਨੂੰ ਇਹ ਹੁਕਮ ਕੀਤਾ ਜਾਂਦਾ ਹੈ ਕਿ ਜਿਹੜਾ ਵੀ ਕੋਈ ਸਿੱਖ ਫੌਜਾਂ ਉੱਤੇ ਹੱਥ ਚੁੱਕੇਗਾ, ਉਹ ਨਰਕਾਂ ਦਾ ਵਾਸੀ ਬਣੇਗਾ। ਖਾਲਸੇ ਦੇ ਐਡੇ ਵੱਡੇ ਵੱਡੇ ਜਰਨੈਲ ਬਾਬਾ ਵੀਰ ਸਿੰਘ ਜੀ ਪਾਸ ਜੰਗ ਵਾਸਤੇ ਬਿਲਕੁਲ ਐਨ ਤਿਆਰ ਬੈਠੇ ਸਨ, ਪਰ ਬਾਬਾ ਜੀ ਵੱਲੋਂ ਸਾਰਿਆਂ ਨੂੰ ਰੋਕ ਲਿਆ ਜਾਂਦਾ ਹੈ, ਕਿਉਂਕਿ ਬਾਬਾ ਵੀਰ ਸਿੰਘ ਜੀ ਇਹ ਜਾਣ ਚੁੱਕੇ ਸਨ ਕਿ ਡੋਗਰੇ ਨੇ ਆਪਣੀ ਚਾਲ ਖੇਡੀ ਹੈ ਸਿਰਫ ਤੇ ਸਿਰਫ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ। ਜੇਕਰ ਇਹ ਜੰਗ ਦੋਹਾਂ ਪਾਸਿਆਂ ਤੋਂ ਲੜੀ ਗਈ ਤਾਂ ਬਹੁਤ ਸਾਰਾ ਨੁਕਸਾਨ ਸਿਰਫ ਤੇ ਸਿਰਫ ਸਿੱਖ ਪੰਥ ਦਾ ਹੀ ਹੋਵੇਗਾ, ਸਿੱਖ ਹੀ ਸਿੱਖ ਨੂੰ ਮਾਰੇਗਾ। ਪਰ ਉਧਰ ਦੂਜੇ ਪਾਸੇ ਚੁੱਕਣਾ ਦੇ ਵਿੱਚ ਆਈ ਡੋਗਰਿਆਂ ਦੀ ਚਾਲ ਸਮਝ ਨਾ ਸਕੀ ਸਿੱਖ ਫੌਜ ਆਪਣੇ ਹੀ ਸਿੱਖ ਭਰਾਵਾਂ ਉੱਤੇ ਹਮਲਾ ਕਰ ਦਿੰਦੀ ਹੈ। ਤੋਪਾਂ ਚੱਲਦੀਆਂ ਹਨ। ਬਾਬਾ ਵੀਰ ਸਿੰਘ ਜੀ ਆਪ ਸਾਰੀ ਸੰਗਤ ਦੇ ਨਾਲ ਬਿਲਕੁਲ ਸ਼ਾਂਤ ਅਤੇ ਅਡੋਲ ਬੈਠੇ ਰਹਿੰਦੇ ਹਨ। ਇਹ ਦਿਨ ਸੱਤ ਮਈ ਅਠਾਰਾਂ ਸੌ ਚੁਤਾਲੀ ਦਾ ਦਿਨ ਸੀ, ਜਿਸ ਵੇਲੇ ਲਾਹੌਰ ਦੀ ਸਿੱਖ ਫੌਜ ਵੱਲੋਂ ਆਪਣੇ ਹੀ ਸਿੱਖ ਭਰਾਵਾਂ ਉੱਤੇ ਤੋਪਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਤਾਂ ਇਸੇ ਦੌਰਾਨ ਬਿਲਕੁਲ ਸ਼ਾਂਤ ਐਨ ਅਡੋਲ ਬੈਠੇ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਦੇ ਚੌਂਕੜਾ ਲਾ ਕੇ ਬੈਠਿਆਂ ਦੇ ਇੱਕ ਤੋਪ ਦਾ ਗੋਲਾ ਆ ਕੇ ਪੱਟ ਉੱਤੇ ਵੱਜਦਾ ਹੈ, ਜਿਸ ਕਾਰਨ ਉਹਨਾਂ ਦੀ ਉਹ ਲੱਤ ਉੱਡ ਜਾਂਦੀ ਹੈ। ਇਤਿਹਾਸ ਮੁਤਾਬਕ ਉਸ ਵਕਤ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਕੁੱਲ ਅਠਾਰਾਂ ਗੋਲੀਆਂ ਸਰੀਰ ਉੱਤੇ ਲੱਗੀਆਂ ਸਨ। ਸਿੱਖਾਂ ਵੱਲੋਂ ਹਜ਼ਾਰਾਂ ਸਿੱਖ ਸ਼ਹੀਦ ਕਰ ਦਿੱਤੇ ਗਏ, ਪਰ ਬਾਬਾ ਵੀਰ ਸਿੰਘ ਜੀ ਨੇ ਨਾ ਤਾਂ ਆਪ ਸ਼ਸਤਰ ਚੁੱਕਿਆ ਤੇ ਨਾ ਹੀ ਕਿਸੇ ਨੂੰ ਚੁੱਕਣ ਦਿੱਤਾ।
ਬਾਬਾ ਬੀਰ ਸਿੰਘ ਜੀ ਆਪ ਖੁਦ ਫੌਜ ਦੇ ਵਿੱਚ ਕਾਫੀ ਸਮਾਂ ਰਹੇ ਸਨ ਤੇ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਜੰਗਾਂ ਦੇ ਵਿੱਚ ਹਿੱਸਾ ਲਿਆ ਸੀ, ਪਰ ਉਹ ਇਹ ਗੱਲ ਜਾਣਦੇ ਸਨ ਕਿ ਜੇਕਰ ਅਸੀਂ ਵੀ ਸ਼ਸਤਰ ਚੁੱਕ ਲਏ ਤਾਂ ਇਹਦੇ ਵਿੱਚ ਨੁਕਸਾਨ ਸਿਰਫ ਤੇ ਸਿਰਫ ਸਿੱਖਾਂ ਦਾ ਹੀ ਹੋਵੇਗਾ, ਦੋਹਾਂ ਪਾਸਿਆਂ ਤੋਂ ਮਾਰੇ ਤਾਂ ਸਿੱਖ ਹੀ ਜਾਣਗੇ। ਜਿਸ ਵੇਲੇ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੀ ਸ਼ਹੀਦੀ ਹੋਈ, ਉਸ ਵਕਤ ਉਹਨਾਂ ਦੀ ਉਮਰ ਛਿਹੱਤਰ ਸਾਲਾਂ ਦੀ ਹੋ ਚੁੱਕੀ ਸੀ। ਸਤਲੁਜ ਦਰਿਆ ਚੜ੍ਹਨ ਕਾਰਨ ਬਾਬਾ ਜੀ ਦਾ ਅੰਗੀਠਾ ਪਾਣੀ ਵਿੱਚ ਰੁੜ ਗਿਆ, ਜਿਸ ਤੋਂ ਬਾਅਦ ਆਮ ਸਿੱਖ ਸੰਗਤਾਂ ਵੱਲੋਂ ਉਹਨਾਂ ਦਾ ਅੰਗੀਠਾ ਪਿੰਡ ਰਤੋਕੇ ਵਿੱਚ ਲਿਆਂਦਾ ਗਿਆ, ਜਿੱਥੇ ਅੱਜ ਬਹੁਤ ਵੱਡਾ ਅਤੇ ਸੁੰਦਰ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ। ਲਾਹੌਰ ਦੀ ਸਿੱਖ ਫੌਜ ਜੋ ਆਪਣੇ ਸਿੱਖ ਭਰਾਵਾਂ ਉੱਤੇ ਹੀ ਚੜ੍ਹ ਕੇ ਆਈ ਸੀ, ਜਦੋਂ ਸਾਰੇ ਸਿੱਖ ਪੰਥ ਨੂੰ ਇਸ ਬਾਰੇ ਪਤਾ ਲੱਗਾ ਕਿ ਸਿੱਖ ਹੀ ਸਿੱਖ ਨੂੰ ਮਾਰਨ ਲੱਗੇ ਸਨ, ਤਾਂ ਸਾਰੇ ਸਿੱਖ ਪੰਥ ਨੇ ਹੀ ਉਸ ਖਾਲਸਾ ਫੌਜ ਨੂੰ, ਲਾਹੌਰ ਦੀ ਫੌਜ ਨੂੰ ਗੁਰੂ ਮਾਰੀ ਫੌਜ ਕਹਿ ਕੇ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਹੀਰਾ ਸਿੰਘ ਨੂੰ ਲੱਗਾ ਕਿ ਜਦੋਂ ਹੁਣ ਮੇਰਾ ਤਾਂ ਪਰਦਾ ਫਾਸ਼ ਹੋ ਜਾਵੇਗਾ, ਤਾਂ ਉਹ ਰਾਤੋਂ ਰਾਤ ਸਾਰਾ ਸਿੱਖ ਪੰਥ ਦਾ ਖਜ਼ਾਨਾ ਲੁੱਟ ਕੇ ਜੰਮੂ ਭੱਜਣ ਲੱਗਾ ਸੀ। ਪਰ ਸਰਦਾਰ ਹਰੀ ਸਿੰਘ ਨਲੂਏ ਦੇ ਸੁਪੁੱਤਰ ਸਰਦਾਰ ਜਵਾਹਰ ਸਿੰਘ ਵੱਲੋਂ ਅਤੇ ਸਰਦਾਰ ਸ਼ਾਮ ਸਿੰਘ ਅਟਾਰੀ ਵੱਲੋਂ ਹੀਰਾ ਸਿੰਘ ਡੋਗਰੇ ਨੂੰ ਘੇਰ ਕੇ ਮਾਰ ਦਿੱਤਾ ਗਿਆ ਸੀ। ਸੋ ਇਹ ਸੀ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦਾ ਇਤਿਹਾਸ, ਜਿਸ ਤੋਂ ਵਰਤਮਾਨ ਸਮੇਂ ਦੇ ਅੱਜ ਬਹੁਤੇ ਸਿੱਖ ਵਾਂਝੇ ਹੋਏ ਬੈਠੇ ਹਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।